ਤੇਗ ਸ਼ਿਵਾ ਪਰ ਮੋਹ ਇਹ ਸ਼ੁਭ ਕਰਮਨ ਤੇ ਕਬਹੂ ਨ ਟਰੋ।
ਪਿਆਰੇ ਵਿਦਿਆਰਥੀਓ ਅਤੇ ਦਰਸ਼ਕੋ, ਤੁਹਾਡਾ ਸਾਰਿਆਂ ਦਾ ਆਨਲਾਈਨ ਪੰਜਾਬੀ ਚੈਨਲ ਉੱਤੇ ਸਵਾਗਤ ਹੈ। ਮੈਂ ਡਾਕਟਰ ਗੁਰਪ੍ਰੀਤ ਸਿੰਘ ਇੱਕ ਹੋਰ ਸਿੱਖਿਆਦਾਇਕ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਅਨੂਪ ਕੌਰ ਨਾਵਲ ਦੇ ਵਿਸ਼ੇ ਬਾਰੇ ਚਰਚਾ ਕਰਾਂਗੇ। ਇਹ ਨਾਵਲ ਪੰਜਾਬ ਯੂਨੀਵਰਸਿਟੀ ਦੇ ਬੀਏ ਭਾਗ ਤੀਜਾ ਦੇ ਛੇਵੇਂ ਸਮੈਸਟਰ ਵਿੱਚ ਲਾਜ਼ਮੀ ਪੰਜਾਬੀ ਅਧਿਐਨ ਲਗਾਇਆ ਗਿਆ ਹੈ। ਮੈਂ ਆਸ ਕਰਦਾ ਹਾਂ ਕਿ ਇਹ ਚਰਚਾ ਵਿਦਿਆਰਥੀਆਂ ਦੇ ਇਮਤਿਹਾਨਾਂ ਲਈ ਲਾਹੇਵੰਦ ਸਾਬਿਤ ਹੋਵੇਗੀ। ਅਨੂਪ ਕੌਰ ਹਰਨਾਮ ਦਾਸ ਸਹਿਰਾਈ ਦੁਆਰਾ ਰਚਿਆ ਗਿਆ ਇੱਕ ਚਰਚਿਤ ਇਤਿਹਾਸਕ ਨਾਵਲ ਹੈ। ਪੰਜਾਬੀ ਵਿੱਚ ਹਰਨਾਮ ਦਾਸ ਸਹਿਰਾਈ ਨੇ ਵੱਡੀ ਗਿਣਤੀ ਵਿੱਚ ਨਾਵਲ ਲਿਖੇ, ਪਰੰਤੂ ਉਹ ਵਧੇਰੇ ਕਰਕੇ ਆਪਣੇ ਇਤਿਹਾਸਕ ਨਾਵਲਾਂ ਲਈ ਜਾਣਿਆ ਜਾਂਦਾ ਹੈ। ਉਸਨੇ ਆਪਣੇ ਇਤਿਹਾਸਕ ਨਾਵਲਾਂ ਵਿੱਚ ਮੱਧਕਾਲ ਦੇ ਪੰਜਾਬ ਦਾ ਇਤਿਹਾਸ ਬਿਆਨ ਕੀਤਾ ਹੈ। ਹਰਨਾਮ ਦਾਸ ਸਹਿਰਾਈ ਦੀ ਸਾਹਿਤ ਸਾਧਨਾ ਨੂੰ ਮੁੱਖ ਰੱਖਦਿਆਂ ਪੰਜਾਬ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦੂਰ-ਦੂਰ ਦੇ ਰਾਜਾਂ ਦੀਆਂ ਧਾਰਮਿਕ ਸੰਸਥਾਵਾਂ ਨੇ ਉਸ ਨੂੰ ਸਨਮਾਨ, ਸਰੋਪੇ ਤੇ ਇਨਾਮ ਦਿੱਤੇ ਹਨ। ਹਿੰਦੂ ਹੋਣ ਦੇ ਬਾਵਜੂਦ ਸਿੱਖ ਇਤਿਹਾਸ ਨੂੰ ਆਪਣੀ ਕਰਮ ਭੂਮੀ ਬਣਾਉਣ ਦੇ ਪੱਖ ਤੋਂ ਵੀ ਉਸ ਨੂੰ ਸਤਿਕਾਰਿਆ ਗਿਆ ਹੈ। ਉਸ ਦੀ ਵਿਸ਼ੇਸ਼ਤਾ ਸਿੱਖ ਇਤਿਹਾਸ ਦੇ ਯਥਾਰਥਕ ਵਰਣਨ ਵਿੱਚ ਹੈ। ਜਿੱਥੇ ਭਾਈ ਵੀਰ ਸਿੰਘ ਨੇ ਆਪਣੇ ਸਿੱਖ ਪਾਤਰਾਂ ਨੂੰ ਧਾਰਮਿਕ ਰੂਪ ਵਿੱਚ ਪੇਸ਼ ਕੀਤਾ ਹੈ, ਉੱਥੇ ਹਰਨਾਮ ਦਾਸ ਸਹਿਰਾਈ ਦੇ ਪਾਤਰ ਯਥਾਰਥਕ ਹੋਣ ਕਾਰਨ ਨਾਇਕ ਦੇ ਤੌਰ ਤੇ ਉੱਭਰਦੇ ਹਨ। ਪੰਜਾਬੀ ਦਾ ਇੱਕ ਆਲੋਚਕ ਇਸ ਗੱਲ ਦੀ ਪੁਸ਼ਟੀ ਕਰਦਾ ਲਿਖਦਾ ਹੈ ਕਿ ਹਰਨਾਮ ਦਾਸ ਸਹਿਰਾਈ ਨੇ ਇਹਨਾਂ ਨਾਵਲਾਂ ਵਿੱਚ ਮੱਧਕਾਲ ਦੇ ਇਤਿਹਾਸਕ ਪਾਤਰਾਂ, ਘਟਨਾਵਾਂ ਤੇ ਸਥਿਤੀਆਂ ਨੂੰ ਜਿਵੇਂ ਬਿਆਨ ਕੀਤਾ ਹੈ, ਉਸ ਵਿੱਚ ਉਹਨਾਂ ਪਾਤਰਾਂ ਨੂੰ ਜਾਂ ਉਸ ਇਤਿਹਾਸ ਨੂੰ ਮਿੱਥਕ ਰੂਪ ਵਿੱਚ ਪੇਸ਼ ਨਹੀਂ ਕੀਤਾ ਗਿਆ, ਸਗੋਂ ਯਥਾਰਥਕ ਰੂਪ ਵਿੱਚ ਪੇਸ਼ ਕਰਨ ਦਾ ਯਤਨ ਹੈ। ਅਨੂਪ ਕੌਰ ਨਾਵਲ ਦਾ ਵਿਸ਼ਾ ਵੀ ਸਿੱਖ ਇਤਿਹਾਸ ਨਾਲ ਸੰਬੰਧਿਤ ਹੈ। ਇਸ ਨਾਵਲ ਵਿੱਚ ਨਾਵਲਕਾਰ ਨੇ ਅਨੂਪ ਕੌਰ ਦੇ ਪਾਤਰ ਨੂੰ ਕੇਂਦਰ ਵਿੱਚ ਰੱਖ ਕੇ ਸਿੱਖ ਇਤਿਹਾਸ ਦੀਆਂ ਗੌਰਵਸ਼ਾਲੀ ਘਟਨਾਵਾਂ ਦੀ ਮੁੜ ਉਸਾਰੀ ਕੀਤੀ ਹੈ। ਜਿੱਥੇ ਉਹ ਸਿੱਖ ਇਤਿਹਾਸ ਦੀਆਂ ਘਟਨਾਵਾਂ ਦੀ ਪੇਸ਼ਕਾਰੀ ਕਰਦਾ ਹੈ, ਉੱਥੇ ਮੁਗਲ ਹਾਕਮਾਂ, ਪਠਾਣਾਂ ਅਤੇ ਪਹਾੜੀ ਰਾਜਿਆਂ ਨਾਲ ਸੰਬੰਧਿਤ ਘਟਨਾਵਾਂ ਦਾ ਚਿਤਰਣ ਵੀ ਕਰਦਾ ਹੈ। ਇਸ ਤਰ੍ਹਾਂ ਇਸ ਨਾਵਲ ਦਾ ਵਿਸ਼ਾ ਕੇਵਲ ਸਿੱਖ ਇਤਿਹਾਸ ਨਾਲ ਹੀ ਸੰਬੰਧਿਤ ਨਹੀਂ ਰਹਿੰਦਾ, ਬਲਕਿ ਮੱਧਕਾਲ ਦੇ ਇਤਿਹਾਸ ਦੀ ਪੇਸ਼ਕਾਰੀ ਵੱਲ ਰੁਚਿਤ ਹੋ ਜਾਂਦਾ ਹੈ। ਇਸ ਨਾਵਲ ਦੇ ਵਿਸ਼ੇ ਨੂੰ ਕਈ ਨੁਕਤਿਆਂ ਹੇਠ ਵਿਚਾਰ ਸਕਦੇ ਹਾਂ। ਇਹਨਾਂ ਵੱਖ-ਵੱਖ ਨੁਕਤਿਆਂ ਸੰਬੰਧੀ ਚਰਚਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ।
ਅਨੂਪ ਕੌਰ ਨਾਵਲ ਦੇ ਵਿਸ਼ੇ ਨਾਲ ਸੰਬੰਧਿਤ ਜਿਹੜਾ ਪਹਿਲਾ ਨੁਕਤਾ ਹੈ, ਉਹ ਹੈ ਅਨੂਪ ਕੌਰ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਗੌਰਵਤਾ ਦਾ ਨਿਰੂਪਣ। ਇਸ ਨਾਵਲ ਦਾ ਮੁੱਖ ਵਿਸ਼ਾ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਸਿੱਖ ਇਤਿਹਾਸ ਦੀ ਪੇਸ਼ਕਾਰੀ ਹੈ, ਜਿਸ ਨੂੰ ਇੱਕ ਇਤਿਹਾਸਕ ਸਿੱਖ ਪਾਤਰ ਅਨੂਪ ਕੌਰ ਦੇ ਮਾਧਿਅਮ ਰਾਹੀਂ ਚਿਤਰਿਆ ਗਿਆ ਹੈ। ਅਨੂਪ ਕੌਰ ਇੱਕ ਅਜਿਹੀ ਸ਼ਖਸੀਅਤ ਦੇ ਤੌਰ ਤੇ ਉੱਭਰਦੀ ਹੈ ਜੋ ਗੁਰੂ ਸਾਹਿਬ ਦੇ ਵਿਅਕਤਿਤਵ ਤੋਂ ਪ੍ਰਭਾਵਿਤ ਹੈ। ਨਾਵਲਕਾਰ ਨੇ ਅਨੂਪ ਕੌਰ ਨੂੰ ਇੱਕ ਸਧਾਰਨ ਔਰਤ ਦੇ ਤੌਰ ਤੇ ਬਿਆਨ ਨਹੀਂ ਕੀਤਾ, ਸਗੋਂ ਇੱਕ ਵੀਰਾਂਗਣ ਦੇ ਤੌਰ ਤੇ ਪੇਸ਼ ਕੀਤਾ ਹੈ, ਜੋ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਆਦਰਸ਼ ਵਿੱਚ ਢਾਲ ਲੈਂਦੀ ਹੈ। ਇਸ ਨਾਵਲ ਵਿੱਚ ਕੇਵਲ ਅਨੂਪ ਕੌਰ ਦੇ ਆਦਰਸ਼ ਚਰਿੱਤਰ ਨੂੰ ਹੀ ਪੇਸ਼ ਨਹੀਂ ਕੀਤਾ ਗਿਆ, ਸਗੋਂ ਗੁਰੂ ਗੋਬਿੰਦ ਸਿੰਘ ਦੇ ਚਰਿੱਤਰ ਨੂੰ ਵੀ ਇੱਕ ਨਾਇਕ ਦੀ ਤਰ੍ਹਾਂ ਚਿਤਰਿਆ ਗਿਆ ਹੈ। ਗੁਰੂ ਸਾਹਿਬ ਨਾਵਲ ਵਿੱਚ ਇੱਕ ਅਵਤਾਰੀ ਪੁਰਸ਼ ਵਾਂਗ ਪੇਸ਼ ਨਹੀਂ ਹੁੰਦੇ, ਬਲਕਿ ਇੱਕ ਨਾਇਕ ਤੇ ਸ਼ੂਰਬੀਰ ਵਜੋਂ ਪੇਸ਼ ਹੁੰਦੇ ਹਨ। ਉਹਨਾਂ ਨੇ ਇੱਕ ਅਜਿਹੀ ਨਵੀਂ ਸਮਾਜਿਕ ਲੋਕ ਲਹਿਰ ਨੂੰ ਜਨਮ ਦਿੱਤਾ, ਜਿਸ ਨੇ ਮੁਗਲ ਸਲਤਨਤ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਇਸ ਤਰ੍ਹਾਂ ਨਾਵਲ ਦਾ ਵਿਸ਼ਾ ਗੁਰੂ ਗੋਬਿੰਦ ਸਿੰਘ ਜੀ ਅਤੇ ਅਨੂਪ ਕੌਰ ਦੀ ਗੌਰਵਤਾ ਤੇ ਮਹਾਨਤਾ ਨੂੰ ਪੇਸ਼ ਕਰਨਾ ਹੈ। ਇਸ ਨਾਵਲ ਦੇ ਵਿਸ਼ੇ ਦਾ ਦੂਜਾ ਨੁਕਤਾ ਸਿੱਖ ਇਤਿਹਾਸ ਦੀ ਪੇਸ਼ਕਾਰੀ ਨਾਲ ਸੰਬੰਧਿਤ ਹੈ। ਇਸ ਨਾਵਲ ਵਿੱਚ ਨਾਵਲਕਾਰ ਨੇ ਸਿੱਖ ਇਤਿਹਾਸ ਨੂੰ ਯਥਾਰਥਕ ਢੰਗ ਨਾਲ ਚਿਤਰਿਆ ਹੈ। ਨਾਵਲਕਾਰ ਕੇਵਲ ਕੇਂਦਰੀ ਪਾਤਰਾਂ ਨੂੰ ਹੀ ਬਿਆਨ ਨਹੀਂ ਕਰਦਾ, ਸਗੋਂ ਕੇਂਦਰੀ ਪਾਤਰਾਂ ਦੇ ਆਲੇ ਦੁਆਲੇ ਜੋ ਉਸ ਸਮੇਂ ਦਾ ਸਾਰਾ ਇਤਿਹਾਸ ਹੈ, ਉਸ ਇਤਿਹਾਸ ਨੂੰ ਨਾਲੋਂ ਨਾਲ ਬਿਆਨ ਕਰਦਾ ਹੈ। ਨਾਵਲ ਵਿੱਚ ਅਸੀਂ ਦੇਖਦੇ ਹਾਂ ਕਿ ਮੱਧਕਾਲ ਵਿੱਚ ਸਿੱਖ ਇੱਕ ਨਵੇਂ ਸਮਾਜ ਦਾ ਮੁੱਢ ਬੰਨ੍ਹ ਰਹੇ ਸਨ, ਜਿਸ ਵਿੱਚ ਬਰਾਬਰੀ ਸੀ, ਨੈਤਿਕ ਤੇ ਉੱਚੀਆਂ ਕਦਰਾਂ ਕੀਮਤਾਂ ਉੱਤੇ ਜ਼ੋਰ ਦਿੱਤਾ ਜਾਂਦਾ ਸੀ। ਇਸੇ ਤਰ੍ਹਾਂ ਸਿੱਖ ਗੁਰੂ ਗੋਬਿੰਦ ਸਿੰਘ ਦੀ ਅਗਵਾਈ ਵਿੱਚ ਇੱਕ ਰਾਜਨੀਤਿਕ ਤੇ ਸਮਾਜਿਕ ਲਹਿਰ ਦਾ ਮੁੱਢ ਬੰਨ੍ਹ ਰਹੇ ਸਨ, ਤਾਂ ਕਿ ਅਨਿਆਂ ਤੇ ਸ਼ੋਸ਼ਣ ਦੇ ਵਿਰੋਧ ਲਈ ਲੋਕਾਂ ਅੰਦਰ ਚੇਤਨਾ ਪੈਦਾ ਕੀਤੀ ਜਾ ਸਕੇ ਅਤੇ ਲੋਕਾਂ ਨੂੰ ਮੁਗਲਾਂ ਦੇ ਸ਼ੋਸ਼ਣ ਤੋਂ ਮੁਕਤ ਕੀਤਾ ਜਾ ਸਕੇ। ਨਾਵਲ ਵਿਚਲੀਆਂ ਬਹੁਤ ਸਾਰੀਆਂ ਘਟਨਾਵਾਂ, ਜਿਵੇਂ ਅਨੰਦਪੁਰ ਦੇ ਵੇਰਵੇ, ਸਿੱਖਾਂ ਦਾ ਅਨੰਦਪੁਰ ਵਿਚਲਾ ਜੀਵਨ, ਪਹਾੜੀ ਰਾਜਿਆਂ ਦੀ ਈਰਖਾ, ਗੁਰੂ ਜੀ ਦਾ ਅਨੰਦਪੁਰ ਛੱਡਣਾ, ਚਮਕੌਰ ਦੀ ਲੜਾਈ, ਸਾਹਿਬਜ਼ਾਦਿਆਂ ਦੀ ਸ਼ਹਾਦਤ, ਨਬੀ ਖਾਂ ਤੇ ਗਨੀ ਖਾਂ ਦੇ ਵੇਰਵੇ ਆਦਿ ਸਾਰੀਆਂ ਘਟਨਾਵਾਂ ਸਿੱਖ ਇਤਿਹਾਸ ਨੂੰ ਪੇਸ਼ ਕਰਦੀਆਂ ਹਨ। ਵਿਸ਼ੇ ਦਾ ਅਗਲਾ ਨੁਕਤਾ ਮੱਧਕਾਲ ਵਿੱਚ ਔਰਤ ਦੀ ਸਥਿਤੀ ਦੀ ਪੇਸ਼ਕਾਰੀ ਨਾਲ ਸੰਬੰਧਿਤ ਹੈ।
ਨਾਵਲ ਵਿਚਲੇ ਵੇਰਵਿਆਂ ਤੋਂ ਮੱਧਕਾਲ ਵਿੱਚ ਔਰਤ ਦੀ ਸਥਿਤੀ ਬਾਰੇ ਵੀ ਸੰਕੇਤ ਮਿਲਦੇ ਹਨ। ਕਿਸ ਤਰ੍ਹਾਂ ਮੁਸਲਮਾਨ ਹਾਕਮ ਔਰਤਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਸਨ, ਇਸ ਦੇ ਵੇਰਵੇ ਨਾਵਲ ਵਿੱਚੋਂ ਭਲੀ ਭਾਂਤ ਪ੍ਰਾਪਤ ਹੁੰਦੇ ਹਨ। ਨਾਵਲ ਵਿੱਚ ਅਸੀਂ ਦੇਖਦੇ ਹਾਂ ਕਿ ਸੁੱਚਾ ਨੰਦ ਵਰਗੇ ਵਜ਼ੀਰਾਂ ਦੀਆਂ ਨੂੰਹਾਂ ਧੀਆਂ ਵੀ ਸੁਰੱਖਿਅਤ ਨਹੀਂ ਸਨ। ਸਿੱਖ ਔਰਤਾਂ ਉੱਤੇ ਇਨਾਮ ਰੱਖੇ ਜਾਂਦੇ ਸਨ। ਨਾਵਲ ਦੀ ਨਾਇਕਾ ਨੂੰ ਵੀ ਅੰਤ ਵਿੱਚ ਨਵਾਬ ਦੀ ਹਵਸ ਦਾ ਸ਼ਿਕਾਰ ਹੋਣ ਤੋਂ ਬਚਣ ਲਈ ਆਪਣੇ ਜੀਵਨ ਦਾ ਅੰਤ ਕਰਨਾ ਪੈਂਦਾ ਹੈ। ਨਾਵਲ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਸਿੰਘ ਹਰ ਸਮੇਂ ਔਰਤਾਂ ਦੀ ਹਿਫਾਜ਼ਤ ਕਰਨ ਲਈ ਤਤਪਰ ਰਹਿੰਦੇ ਸਨ। ਨਾਵਲ ਵਿੱਚ ਮੁਸਲਮਾਨ ਹਾਕਮਾਂ ਤੇ ਮੁਗਲਾਂ ਦੀ ਸਥਿਤੀ ਦੀ ਯਥਾਰਥਿਕ ਪੇਸ਼ਕਾਰੀ ਵੀ ਕੀਤੀ ਗਈ ਹੈ। ਇਸ ਨਾਵਲ ਵਿੱਚ ਨਾਵਲਕਾਰ ਨੇ ਸਿੱਖ ਇਤਿਹਾਸ ਦੇ ਨਾਲ-ਨਾਲ ਮੁਸਲਮਾਨ ਹਾਕਮਾਂ ਦੇ ਚਰਿੱਤਰ ਅਤੇ ਮੁਗਲ ਰਾਜ ਦੀ ਹਾਲਤ ਦਾ ਵੀ ਯਥਾਰਥਕ ਚਿਤਰਨ ਕੀਤਾ ਹੈ। ਨਾਵਲਕਾਰ ਦੱਸਦਾ ਹੈ ਕਿ ਮੁਗਲ ਰਾਜ ਜ਼ਬਰ ਜ਼ੁਲਮ ਭਰਿਆ ਸੀ, ਲੋਕ ਹਕੂਮਤ ਤੋਂ ਬਹੁਤ ਤੰਗ ਸਨ। ਨਵਾਬਾਂ ਦੇ ਹਰਮਾਂ ਵਿੱਚ ਸੋਹਣੀਆਂ ਔਰਤਾਂ ਦਾ ਇੱਕ ਤਰ੍ਹਾਂ ਮੁਕਾਬਲਾ ਚੱਲਦਾ ਸੀ। ਇਸ ਤੋਂ ਇਲਾਵਾ ਨਾਵਲਕਾਰ ਨੇ ਸਰਹੰਦ, ਲਾਹੌਰ ਤੇ ਮਲੇਰਕੋਟਲੇ ਦੇ ਨਵਾਬਾਂ ਦੇ ਆਪਸੀ ਸੰਬੰਧਾਂ, ਉਹਨਾਂ ਦੇ ਹਰਮਾਂ, ਸਰਹੰਦ ਦੇ ਮਕਬਰਿਆਂ, ਤਤਕਾਲੀਨ ਸੱਭਿਆਚਾਰਕ ਰਸਮ ਰਿਵਾਜ਼ਾਂ, ਪੰਜਾਬੀ ਸੱਭਿਆਚਾਰ ਉੱਤੇ ਮੁਸਲਮਾਨੀ ਸੱਭਿਆਚਾਰ ਦੇ ਪ੍ਰਭਾਵਾਂ, ਜੰਗ ਵਿੱਚ ਵਰਤੇ ਜਾਂਦੇ ਸ਼ਸਤਰਾਂ ਆਦਿ ਬਾਰੇ ਜਾਣਕਾਰੀ ਨੂੰ ਵੀ ਇਸ ਨਾਵਲ ਦੇ ਵਿਸ਼ੇ ਵਿੱਚ ਸਮੇਟਿਆ ਹੈ। ਨਾਵਲ ਦੇ ਵਿਸ਼ੇ ਨੂੰ ਸਮੁੱਚੇ ਤੌਰ ਤੇ ਸਮੇਟਦਿਆਂ ਕਿਹਾ ਜਾ ਸਕਦਾ ਹੈ ਕਿ ਇਸ ਨਾਵਲ ਦਾ ਧਰਾਤਲ ਬੇਸ਼ੱਕ ਕਾਫੀ ਹੱਦ ਤੱਕ ਇਤਿਹਾਸਕ ਹੈ, ਪਰ ਇਸ ਵਿੱਚ ਕਲਪਨਾ ਦਾ ਸੁਮੇਲ ਹੋਣ ਕਰਕੇ ਇਸ ਨੂੰ ਇਤਿਹਾਸਕ ਰੋਮਾਂਸ ਹੀ ਕਿਹਾ ਜਾ ਸਕਦਾ ਹੈ। ਸੋ ਉਮੀਦ ਹੈ ਕਿ ਇਸ ਚਰਚਾ ਉਪਰੰਤ ਵਿਦਿਆਰਥੀ ਨਾਵਲ ਦੇ ਵਿਸ਼ੇ ਨੂੰ ਬਿਆਨ ਕਰ ਸਕਣਗੇ। ਬਹੁਤ ਬਹੁਤ ਸ਼ੁਕਰੀਆ।